ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਆਹ ਵੀਡੀਓ ਬਾਈ ਸਾਡੀ ਕਿਸਾਨ ਵੀਰਾਂ ਵਾਸਤੇ ਸਪੈਸ਼ਲ ਆ। ਹੁਣ ਤੁਹਾਨੂੰ ਪਤਾ ਵੀ ਕਣਕ ਦਾ ਬਾਈ ਸੀਜ਼ਨ ਚੱਲੀ ਜਾਂਦਾ ਨਾ ਜੀ, ਕੰਬਾਈਨਾਂ ਕਮੂਨਾਂ ਵਾਲੇ ਟਾਇਰ ਵੀ ਇੱਥੇ ਪਏ ਆ ਮਿੱਤਰੋ। ਕਈ ਵਾਰ ਕੋਈ ਕੰਬਾਈਨ ਦਾ ਟਾਇਰ, ਕਈ ਵਾਰੀ ਰੱਬ ਨਾ ਕਰੇ ਕੋਈ ਨੁਕਸਾਨ ਹੋ ਜਾਂਦਾ।
ਟਾਇਰ ਹੁੰਦਾ ਜਿਹੜਾ ਬਹੁਤ ਰੇਅਰ ਚੜ੍ਹਦਾ ਟਰੈਕਟਰ ਤੇ, ਜਾਂ ਤਾਂ ਬੰਦਾ ਮੋਡੀਫਿਕੇਸ਼ਨ ਵਾਸਤੇ ਤੇ ਜਾਂ ਟਰੈਕਟਰ ਨੂੰ ਤਿਆਰ ਕਰਾਉਣ।
ਇਹਨੂੰ ਆਪਾਂ ਓਵਰਆਲ ਕੰਬਾਈਨ ਵਾਲੇ ਹੀ ਕਹਿ ਸਕਦੇ ਹਾਂ।
ਇਹਨੂੰ ਕਹਿ ਦਈਏ ਵੀ ਕੰਬਾਈਨ ਵਾਲੇ ਭਰਾਵਾਂ ਨੂੰ ਜੇ ਇੱਕ ਅੱਧਾ ਟਾਇਰ ਚਾਹੀਦਾ ਜਾਂ ਜਿੰਨੇ ਵੀ ਚਾਹੀਦੇ ਯਾਰ, ਤੁਹਾਨੂੰ ਇੱਥੋਂ ਮਿਲ ਜੂਗਾ।
ਸਾਰੇ ਟਾਇਰ ਮਿਲ ਜਾਣਗੇ, 12 ਦੇ, 14 ਦੇ, 16 ਦੇ, 18 ਦੇ, ਜਿਹੜਾ ਮਰਜ਼ੀ ਟਾਇਰ ਤੁਹਾਨੂੰ ਚਾਹੀਦਾ।
BKT ਦਾ ਟਾਇਰ ਆ ਬਾਈ, ਕੰਬਾਈਨ ਵਾਲੇ ਟਾਇਰ ਆ। ਤੇ ਰੇਟ ਦੱਸ ਦਿਓ ਇੱਕ ਵਾਰੀ ਇਹਨੂੰ।
ਬਾਈ ਜਿੰਨੇ ਆ ਟਾਇਰ ਪਏ ਆ ਨਾ ਸਾਰੇ, ਆ ਜਿੰਨੇ ਟਾਇਰ ਤੁਹਾਡੀ ਨਿਗਾਹ ਪੈ ਰਹੇ ਆ, ਇਹ 200 ਰੁਪਏ ਕਿੱਲੋ ਆ। ਸਿਰਫ ਸਿਰਫ 200 ਰੁਪਏ ਕਿੱਲੋ ਟਾਇਰ ਮਿਲ ਜਾਣਗੇ। ਚਾਹੇ ਤੁਸੀਂ 18 ਦਾ ਲੈ ਲਓ, ਚਾਹੇ ਤੁਸੀਂ 16 ਦਾ ਲੈ ਲਓ, ਚਾਹੇ ਤੁਸੀਂ 14 ਦਾ ਲੈ ਲਓ, ਆਪਦੇ ਟਰੈਕਟਰ ਦੇ ਹਿਸਾਬ ਨਾਲ ਜਿਹੜਾ ਮਰਜ਼ੀ ਟਾਇਰ ਇੱਥੋਂ ਲੈ ਜਾਓ, ਸਿਰਫ 200 ਰੁਪਏ ਕਿੱਲੋ ਹਰੇਕ ਟਾਇਰ ਮਿਲ ਜਾਣਾ। ਤੇ ਇਹ ਕੋਈ ਪੁਰਾਣਾ ਟਾਇਰ ਨਹੀਂ, ਨਵੇਂ ਟਾਇਰ ਆ ਬਾਈ ਇਹ।
ਇੱਕ ਕਿਸਾਨ ਭਰਾਵਾਂ ਦੇ ਮਨ ਦੇ ਵਿੱਚ ਬਹੁਤ ਵੱਡਾ ਵਹਿਮ ਹੈ ਵੀ ਉਹਦੇ ਨਾਲੋਂ ਤਾਂ ਜੇ ਆਪਾਂ ਸ਼ੋਰੂਮ ਦੇ ਵਿੱਚੋਂ ਬਿੱਲ ਵਾਲਾ ਨਵਾਂ ਟਾਇਰ ਲੈਂਦੇ ਆ ਵੀ ਆਪਾਂ ਨੂੰ ਉਹ ਸਸਤਾ ਮਿਲਦਾ। ਤੇ ਕਿਸਾਨ ਭਰਾਵੋ, ਤੁਹਾਨੂੰ ਆਪਾਂ ਇਹ ਗੱਲ ਦੱਸ ਦਿੰਦੇ ਆ, ਟਾਇਰ ਦਾ ਤੁਹਾਨੂੰ ਵਜ਼ਨ ਦਾ ਪਤਾ ਹੋਵੇ ਵੀ ਕਿੰਨੇ ਕਿਲੋ ਦਾ ਟਾਇਰ ਹੈ, ਤੇ ਤੁਸੀਂ 200 ਰੁਪਏ ਦੇ ਹਿਸਾਬ ਨਾਲ ਆਪਦਾ ਵੇਖ ਲਿਓ ਲਾ ਕੇ ਹਿਸਾਬ ਕਿਤਾਬ, ਤੁਹਾਨੂੰ ਫਿਰ ਵੀ ਇਹ ਜਿਹੜਾ ਟਾਇਰ ਹੈ
ਇਹ ਬਹੁਤ ਬਹੁਤ ਫਾਇਦੇ ਦੇ ਵਿੱਚ ਰਹਿੰਦਾ ਟਾਇਰ, ਨਵੇਂ ਟਾਇਰ ਆ, ਸਭ ਤੋਂ ਵੱਡੀ ਗੱਲ ਆ। ਤੇ ਇਹ ਦੇਖੋ ਮਿੱਤਰੋ ਤੁਸੀਂ, ਆ ਜਿੰਨੇ ਵੀ ਟਾਇਰ ਪਏ ਆ ਬਾਈ, ਆਹ ਦੇਖੋ ਕਿੱਡੇ ਕਿੱਡੇ ਟਾਇਰ ਪਏ ਆ, ਕਿੱਡੇ ਕਿੱਡੇ ਢੇਰ ਲੱਗੇ ਪਏ ਆ ਟਾਇਰਾਂ ਦੇ, ਸਾਰੇ 200-200 ਰੁਪਏ ਕਿੱਲੋ ਵਾਲੇ ਟਾਇਰ ਆ। ਤੁਸੀਂ ਬਿਲਕੁਲ ਸਹੀ ਸੁਣਿਆ, ਕਈ ਬੰਦੇ ਕਹਿੰਦੇ ਆ ਯਾਰ ਵੀ ਉੱਥੇ ਕੁਝ ਹੁੰਦਾ ਨਹੀਂਗਾ, ਵੀ ਇਹ ਫੇਕ ਆ। ਕੋਈ ਫੇਕ ਨਹੀਂ ਬਾਈ, ਇੱਥੇ ਆਓ, ਤੁਹਾਨੂੰ ਲੋਕੇਸ਼ਨ ਵੀ ਬੋਲਾਂਗੇ, ਇੱਥੇ ਆਓ, ਇੱਥੇ ਬਾਈ ਹੋਰੀ ਹੁੰਦੇ ਆ ਇੱਥੇ ਸਾਰੇ ਹਨਾ, ਇਹਨਾਂ ਨਾਲ ਗੱਲ ਕਰੋ, ਜਿਹੜਾ ਮਰਜ਼ੀ ਟਾਇਰ ਤੁਸੀਂ ਜਿੰਨੇ ਮਰਜ਼ੀ ਟਾਇਰ ਤੁਹਾਨੂੰ ਚਾਹੀਦੇ ਇੱਥੋਂ ਆ ਕੇ ਲੈ ਜਾਓ। ਕੋਈ 200 ਰੁਪਏ ਕਿੱਲੋ। ਮੈਂ ਤੁਹਾਨੂੰ 250 ਵਾਲਾ ਸਟਾਕ ਵੀ ਦਿਖਾਉਣਾ ਇੱਧਰਲੇ ਪਾਸੇ ਬਾਈ, ਆਪਾਂ 250 ਵਾਲਾ ਨਵਾਂ ਆਇਆ ਉਹ ਵੀ ਦਿਖਾ ਦਈਏ। ਤੇ
ਆਪਾਂ ਨੂੰ ਤਿੰਨ ਚਾਰ ਵਾਰੀਆਂ ਹੋ ਗਈਆਂ ਬਾਈ ਵੀਡੀਓ ਪਾਉਂਦੇ ਨੂੰ। ਜਦੋਂ ਬਾਈ ਅਸੀਂ ਵੀਡੀਓ ਪਾਉਣੇ ਆ, ਅੱਜ ਤੋਂ ਹੋਰ 5-7 ਦਿਨਾਂ ਨੂੰ ਜਾਂ ਹਫ਼ਤੇ ਨੂੰ, ਤੁਹਾਨੂੰ ਇਹ ਜਿਹੜਾ ਸਟਾਕ ਹੈ ਇੱਥੇ ਪਿਆ ਥਿਆਉਣਾ ਨਹੀਂ ਇਹ।
ਹੂੰ, ਸਹੀ ਗੱਲ ਆ।
ਹਾਂ, ਇੰਨੀ ਜ਼ਿਆਦਾ ਵਿਕਰੀ ਹੈ ਟਾਇਰ ਦੀ।
ਬਾਕੀ ਬਾਈ ਟਰੈਕਟਰਾਂ ਦੇ ਜਿਵੇਂ ਮੂਹਰਲੇ ਟਾਇਰ ਆ 750 16 ਦੇ, ਇੱਧਰ ਦਿਖਾ ਦਈਏ ਆਪਾਂ। ਇਹ ਟਾਇਰਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਇਹ ਇਹਨਾਂ ਟਾਇਰਾਂ ਇਹਨਾਂ ਦੇ ਕੋਲ ਨਵੇਂ ਆਏ ਆ ਜੀ। ਆਹ ਦੇਖੋ ਬਾਈ, ਆਹ ਦੇਖੋ, ਆਹ 750 16 ਦਾ ਸਟਾਕ ਇਹਨਾਂ ਦੇ ਕੋਲੇ ਆਇਆ ਬਾਈ, ਇਹ 250 ਰੁਪਏ ਕਿੱਲੋ ਆ। ਇਹ ਤੁਹਾਨੂੰ ਰਿਮਾਂ ਦੇ ਨਾਲ ਵੀ ਮਿਲ ਜਾਣਗੇ, ਰਿਮਾਂ ਦੇ ਨਾਲ ਤੁਸੀਂ ਲੈਣੇ ਆ, ਤੁਹਾਨੂੰ ਇਹ 200 ਰੁਪਏ ਕਿੱਲੋ ਪੈਣਗੇ। ਫਿਲਹਾਲ ਇਹ 250 ਰੁਪਏ ਕਿੱਲੋ ਹੈ ਨਾ ਜੀ।
ਤੇ ਇੱਕ ਹੋਰ ਗੱਲ ਦੱਸ ਦਈਏ, ਕਿਸਾਨ ਭਰਾਵਾਂ ਨੇ ਤਾਂ ਲਿਜਾਣਾ ਹੀ ਲਿਜਾਣਾ, ਜੇ ਕਿਸੇ ਨੇ ਟਾਇਰਾਂ ਦਾ ਕੰਮ ਸ਼ੁਰੂ ਕਰਨਾ ਵੀ ਅਸੀਂ ਇਕੱਠੀ ਧਾਂਗ ਚੱਕਣੀ ਆ, ਤਾਂ ਉਹ ਇਕੱਠਾ ਸਟਾਕ ਵੀ ਚੱਕ ਸਕਦਾ।
ਇਕੱਠਾ ਵੀ ਚੱਕ ਸਕਦਾ।
ਟਰੱਕ ਭਰ ਕੇ ਵੀ ਤੁਸੀਂ ਚੱਕ ਸਕਦੇ ਹੋ।
ਵਾਹ ਜੀ ਵਾਹ।
ਜ਼ਿਆਦਾ ਟਾਇਰ ਮਿਲ ਜਾਣਗੇ।
ਆਜੋ ਆਜੋ ਬਾਈ, ਹੁਣ ਤੁਹਾਨੂੰ ਆਹ ਦੇਖੋ ਬਾਈ, ਟਾਇਰ ਹੀ ਟਾਇਰ ਦਿਸਣਗੇ ਤੁਹਾਨੂੰ, ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੈਗੀ। ਬਹੁਤ ਸਿਸਟਮ ਤਕੜਾ ਵਾ। ਆ ਜਿੰਨੇ ਬਾਈ, ਆਹ ਦੇਖੋ ਆਹ ਕਿੰਨੇ ਪਏ ਆ ਤੁਹਾਡੇ ਹਿਸਾਬ ਦੇ ਨਾਲ ਹਨਾ, ਜਿਵੇਂ ਆਹ ਟਰੈਕਟਰਾਂ ਦੇ ਇਹ 4x4 ਵਾਲੇ ਆ ਗਏ ਟਾਇਰ, ਸਾਰੇ ਤੁਹਾਨੂੰ ਮਿਲ ਜਾਣਗੇ। ਚਾਹੇ ਤੁਹਾਡੇ ਕੋਲ 4x4 tractor ਆ, ਚਾਹੇ 4x2 ਆ, ਸਾਰੇ ਟਾਇਰ ਮਿਲ ਜਾਣਗੇ। 4x4 ਵਾਲੇ ਟਾਇਰ ਪਏ ਆ। ਕਈ ਮੋਡੀਫਿਕੇਸ਼ਨ ਕਰਾ ਕੇ ਰੇਡੀਅਲ ਭਾਲਦੇ ਹੁੰਦੇ ਆ, ਆਹ ਦੇਖੋ ਮੋਡੀਫਿਕੇਸ਼ਨ ਵਾਲੇ ਟਾਇਰ ਵੀ ਪਏ ਆ ਸਾਰੇ ਬਾਈ, ਜਿਹੋ ਜਿਹਾ ਮਰਜ਼ੀ ਚਾੜ੍ਹ ਲਓ ਯਾਰ, ਕੁੱਲ ਮਿਲਾ ਕੇ। ਆ ਦੇਖੋ ਇਹ ਸਾਰੇ ਬਾਈ, ਇਹ 200-200 ਰੁਪਏ ਕਿੱਲੋ ਵਾਲੇ ਆ ਸਾਰੇ। ਆ ਦੇਖੋ ਆਹ ਟਾਇਰ ਕਿੰਨੇ ਵਧੀਆ।
ਆ BKT company ਦਾ ਪਿਆ, ਕਈ ਮੋਟੇ ਟਾਇਰ ਪਾਉਣ ਦੇ ਸ਼ੌਕੀਨ ਆ ਨਾ ਬਾਈ ਟਰੈਕਟਰਾਂ ਦੇ, ਇਹ ਮੋਟੇ ਟਾਇਰ ਪਾਉਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਆਹ ਟਾਇਰ ਦੇਖੋ ਮਿੱਤਰੋ, ਮੈਂ ਕਹਿੰਦਾ ਸਿਰਾ ਗੱਲਬਾਤ ਆ। ਜਿੰਨੇ ਟਾਇਰ ਪਏ ਆ ਇਹ ਸਾਰੇ 200-200 ਰੁਪਏ ਕਿੱਲੋ ਵਾਲੇ ਆ। ਇਹ ਤਾਂ ਮੈਂ ਕਹਿੰਦਾ ਜਿਵੇਂ ਜਿੰਨੇ ਰੇਟ 'ਚ ਬਾਈ ਹੁਣ ਸਿਓ ਮਿਲਦੇ ਆ, ਓਨੇ ਰੇਟ ਦੇ ਵਿੱਚ ਤੁਹਾਨੂੰ ਟਾਇਰ ਮਿਲ ਜਾਣਗੇ। ਸਿਓਆਂ ਦੇ ਰੇਟ ਦੇ ਵਿੱਚ ਟਾਇਰ ਹੋਏ ਪਏ ਆ। ਕਮਾਲ ਦੀ ਗੱਲਬਾਤ ਆ। ਜਾਂ ਤੁਸੀਂ ਇਹ ਲਾ ਲਓ ਬਈ ਉਸ ਹਿਸਾਬ ਦੇ ਨਾਲ ਟਾਇਰ ਸਸਤੇ ਆ ਹੁਣ ਬਾਈ, ਹਨਾ?
ਸਸਤੇ ਸਸਤੇ।
ਜੀ ਬਾਈ।
ਕੋਈ ਕੱਟ ਨਹੀਂ ਲੱਗਿਆ ਹੁੰਦਾ ਇਹਦੇ ਵਿੱਚ, ਕੋਈ ਰਬੜ ਨਹੀਂ ਚੜ੍ਹੀ ਹੁੰਦੀ। ਬਹੁਤਿਆਂ ਦਾ ਵਹਿਮ ਹੈ ਰਬੜ ਚੜ੍ਹੀ ਹੁੰਦੀ ਹੈ ਵਿੱਚੋਂ, ਐ ਹੁੰਦਾ ਜਾਂ ਇਹ ਭਰੇ ਹੁੰਦੇ ਆ, ਇਦਾਂ ਦਾ ਕੁਛ ਨਹੀਂ। ਬਿਲਕੁਲ ਬਾਈ ਅਨਲੱਗ ਟਾਇਰ ਆ ਯਾਰ, ਤੇ ਬਹੁਤ ਸੋਹਣੀ ਤੇ ਸਾਫ਼ ਕੰਡੀਸ਼ਨ ਦੇ ਵਿੱਚ ਤੁਹਾਨੂੰ ਇਹ ਟਾਇਰ ਮਿਲੂਗਾ।
ਜੀ ਲਓ ਜੀ, ਤੇ ਬਾਕੀ ਬਾਈ ਵੀਡੀਓ ਸ਼ੇਅਰ ਕਰ ਦਿਓ। ਤੁਹਾਨੂੰ ਸਾਰੇ ਟਾਇਰ ਮੋਟੇ-ਮੋਟੇ ਦਿਖਾਤੇ ਆ, ਕਿਉਂਕਿ ਕੱਲੇ ਕੱਲੇ ਬਾਰੇ ਜੇ ਜਾਣਕਾਰੀ ਦੇਣ ਲੱਗ ਗਏ ਤਾਂ ਵੀਡੀਓ 2-3 ਘੰਟੇ ਦੀ ਬਣ ਜਾਣੀ ਆ, ਕਿਉਂਕਿ ਜੇ ਕੱਲਾ ਕੱਲਾ ਟਾਇਰ ਦਿਖਾਉਣ ਲੱਗੇ, ਸਟਾਕ ਬਹੁਤ ਜ਼ਿਆਦਾ ਪਿਆ ਬਾਈ। ਸੋ ਜਲਦੀ ਜਲਦੀ ਆ ਜਾਓ। ਕਈ ਭਰਾ ਬਾਅਦ ਚੋਂ ਕਮੈਂਟ ਕਰ ਦਿੰਦੇ ਬਾਈ ਉੱਥੇ ਕੁਛ ਨਹੀਂਗਾ। ਬਾਈ 5-7 ਦਿਨਾਂ ਦੇ ਵਿੱਚ ਇਹ ਟਾਇਰ ਇੱਥੋਂ ਖਾਲੀ ਹੋ ਜਾਣਾ, ਕੱਲਾ ਥਾਂ ਹੀ ਰਹਿ ਜਾਣਾ ਇੱਥੇ ਖਾਲੀ। ਸੋ ਬਾਕੀ ਸ਼ੇਅਰ ਕਰ ਦਿਓ। ਸੋ ਇੱਕ ਮੈਂ ਤੁਹਾਨੂੰ ਲੋਕੇਸ਼ਨ ਇਹਦੀ ਬੋਲ ਦਿੰਦਾ, ਜਿਹੜਾ ਹੁਸ਼ਿਆਰਪੁਰ ਤੁਸੀਂ ਐਂਟਰ ਕਰਦੇ ਆ, ਜਦੋਂ ਫਗਵਾੜੇ ਤੋਂ ਹੁਸ਼ਿਆਰਪੁਰ ਨੂੰ ਆਉਣੇ ਆ, ਧਿਆਨ ਨਾਲ ਸੁਣ ਲਓ, ਤਾਂ ਹੁਸ਼ਿਆਰਪੁਰ ਚ ਐਂਟਰ ਕਰਨ ਤੋਂ ਪਹਿਲਾਂ ਇੱਕ ਚੌਂਕ ਆਉਂਦਾ। ਜਦੋਂ ਚਾਰ ਰਸਤੇ ਪਾੜਦੇ ਆ ਬਾਈ, ਚੁਰਸਤਾ ਆਉਂਦਾ, ਇੱਕ ਚੌਂਕ ਆਉਂਦਾ। ਚੌਂਕ ਤੁਸੀਂ ਸਿੱਧਾ ਹੀ ਲੰਘ ਕੇ ਹੁਸ਼ਿਆਰਪੁਰ ਦੇ ਵਿੱਚ ਐਂਟਰ ਹੋ ਜਾਣਾ।
ਠੀਕ ਹੈ।
ਉਦੂੰ ਗਾਹਾਂ ਗੋਦਾਮ ਆਊਗਾ ਇੱਕ, ਫੋਕਲ ਪੁਆਇੰਟ ਕੋਲੇ ਗੋਦਾਮ ਆਊਗਾ, ਉੱਥੇ ਤੁਸੀਂ D8 ਗੋਦਾਮ ਪੁੱਛ ਲਿਓ ਜਾਂ ਕਿਸੇ ਨੂੰ ਵੀ ਕਿਸੇ ਬਾਰੇ ਵੀ ਪੁੱਛ ਲਿਓ ਵੀ ਇੱਥੇ ਤੋਲ ਕੇ ਟਰੈਕਟਰ ਜਾਂ ਟਾਇਰ ਕਿੱਥੇ ਮਿਲਦੇ ਆ। ਸੋ ਤੁਹਾਨੂੰ ਸਾਰਾ ਬੰਦਾ ਦੱਸ ਦੂਗਾ। ਸੋ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ। ਧੰਨਵਾਦ ਵੀਰੇ, ਮਿਹਰਬਾਨੀ।
ਧੰਨਵਾਦ ਜੀ। ਮਿਲਾਂਗੇ ਬਾਈ ਨਵੀਂ ਵੀਡੀਓ ਦੇ ਨਾਲ, ਤੇ ਨਵੀਂ ਵੀਡੀਓ ਦੇਖਣ ਲਈ ਪੇਜ ਦੇ ਨਾਲ ਬਣੇ ਰਿਹਾ ਕਰੋ।
ਫੁੱਲ।